ਬੱਚੇ ਡੁੱਬ ਗਏ ਭਾਜੀ।
ਅੱਛਾ, ਕੀ ਨਾਂ ਤੁਹਾਡਾ?
ਮੇਰੇ ਨਾਲ ਸ਼ੇਰ ਅਲੀ ਹੈ।
ਤੇ ਕਿੰਨੇ ਬੱਚੇ ਡੁੱਬੇ ਤੁਹਾਡੇ?
ਦੋ, ਇੱਕ ਸਾਲੇ ਦਾ ਸੀ ਤੇ ਇੱਕ ਮੇਰਾ ਮੁੰਡਾ ਸੀ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਂ ਕਾਕਾ, ਇੱਕ ਦਾ ਨਾਂ ਸ਼ੰਮੂ।
ਤੇ ਕਿੰਨੀ ਕਿੰਨੀ ਉਮਰ ਉਹਨਾਂ ਦੀ?
ਅਠਾਰਾਂ ਅਠਾਰਾਂ ਸਾਲ।
ਕੀ ਨਹਾਉਣ ਡੇ ਕਿ ਡੰਗਰ ਕੱਢਣ ਡੇ, ਕੀ ਕਰ?
ਨਹੀਂ, ਡੰਗਰ ਕੱਢਣ ਡਈ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਆ ਇਹ?
ਹਾਂਜੀ। ਔਰ ਸਵਾ ਛੇ ਵਜੇ ਦੀ ਗੱਲ।
ਅੱਛਾ, ਤੇ ਤੁਸੀਂ ਉਦੋਂ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਉਹਨਾਂ ਨੂੰ ਕੀਤੀ ਕਿ ਪਤਾ ਨਹੀਂ ਲੱਗਾ?
ਨਹੀਂ, ਮੇਰੇ ਸਾਹਮਣੇ ਨੂੰ ਤਰਨਾ ਨਹੀਂ ਆਉਂਦਾ।
ਅੱਛਾ, ਤੁਹਾਨੂੰ ਤਰਨਾ ਹੀ ਨਹੀਂ ਆਉਂਦਾ।
ਹਾਂ।
ਤੇ ਤੁਸੀਂ ਕੋਈ ਰੌਲਾ ਰੱਪਾ ਪਾਇਆ ਕੋਈ ਇੱਥੇ ਕਿਤੇ?
ਆ ਗਏ ਉਦੋਂ ਡੁੱਬ ਗਏ ਲੋਕ ਦੇ ਵਿਚਾਰੇ, ਆ ਗਏ ਉਦੋਂ ਡੁੱਬ ਗਏ।
ਅੱਛਾ।
ਆਮਦਨ ਨੂੰ ਡੁੱਬ ਗਏ, ਕਿਸੇ ਦਾ ਬਾਹ ਨਹੀਂ ਚੱਲਿਆ।
ਤੇ ਕੋਈ ਹੁਣ ਗੋਤਾਖੋਰ ਜਾਂ ਕੋਈ ਪੁਲਿਸ ਮੁਲਾਜ਼ਮ ਕੋਈ ਆਏ ਤੁਹਾਡੇ ਕੋਲ ਇੱਥੇ?
ਨਹੀਂ ਅਜੇ ਨਹੀਂ, ਅਜੇ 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 ਨਹੀਂ।
ਮੁਲਾਜ਼ਮ ਆਏ?
ਹਾਂ, ਮੈਨੂੰ ਨਹੀਂ ਲੱਭਿਆ ਇਹ ਵਿਚਾਰੇ।
ਗੋਤੇਖੋਰ ਦੀ ਜ਼ਰੂਰਤ ਹੈ ਜੀ, ਮੰਗਾ ਦਿਓ ਜੀ।
ਹਾਂ, ਹਾਂ। ਬੱਚੇ ਡੁੱਬ ਗਏ ਭਾਜੀ।
ਅੱਛਾ, ਕੀ ਨਾਂ ਤੁਹਾਡਾ?
ਮੇਰੇ ਨਾਲ ਸ਼ੇਰ ਅਲੀ ਹੈ।
ਤੇ ਕਿੰਨੇ ਬੱਚੇ ਡੁੱਬੇ ਤੁਹਾਡੇ?
ਦੋ, ਇੱਕ ਸਾਲੇ ਦਾ ਸੀ ਤੇ ਇੱਕ ਮੇਰਾ ਮੁੰਡਾ ਸੀ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਂ ਕਾਕਾ, ਇੱਕ ਦਾ ਨਾਂ ਸ਼ੰਮੂ।
ਤੇ ਕਿੰਨੀ ਕਿੰਨੀ ਉਮਰ ਉਹਨਾਂ ਦੀ?
ਅਠਾਰਾਂ ਅਠਾਰਾਂ ਸਾਲ।
ਕੀ ਨਹਾਉਣ ਡੇ ਕਿ ਡੰਗਰ ਕੱਢਣ ਡੇ, ਕੀ ਕਰ?
ਨਹੀਂ, ਡੰਗਰ ਕੱਢਣ ਡਈ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਆ ਇਹ?
ਹਾਂਜੀ। ਔਰ ਸਵਾ ਛੇ ਵਜੇ ਦੀ ਗੱਲ।
ਅੱਛਾ, ਤੇ ਤੁਸੀਂ ਉਦੋਂ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਉਹਨਾਂ ਨੂੰ ਕੀਤੀ ਕਿ ਪਤਾ ਨਹੀਂ ਲੱਗਾ?
ਨਹੀਂ, ਮੇਰੇ ਸਾਹਮਣੇ ਨੂੰ ਤਰਨਾ ਨਹੀਂ ਆਉਂਦਾ।
ਅੱਛਾ, ਤੁਹਾਨੂੰ ਤਰਨਾ ਹੀ ਨਹੀਂ ਆਉਂਦਾ।
ਹਾਂ।
ਤੇ ਤੁਸੀਂ ਕੋਈ ਰੌਲਾ ਰੱਪਾ ਪਾਇਆ ਕੋਈ ਇੱਥੇ ਕਿਤੇ?
ਆ ਗਏ ਉਦੋਂ ਡੁੱਬ ਗਏ ਲੋਕ ਦੇ ਵਿਚਾਰੇ, ਆ ਗਏ ਉਦੋਂ ਡੁੱਬ ਗਏ।
ਅੱਛਾ।
ਆਮਦਨ ਨੂੰ ਡੁੱਬ ਗਏ, ਕਿਸੇ ਦਾ ਬਾਹ ਨਹੀਂ ਚੱਲਿਆ।
ਤੇ ਕੋਈ ਹੁਣ ਗੋਤਾਖੋਰ ਜਾਂ ਕੋਈ ਪੁਲਿਸ ਮੁਲਾਜ਼ਮ ਕੋਈ ਆਏ ਤੁਹਾਡੇ ਕੋਲ ਇੱਥੇ?
ਨਹੀਂ ਅਜੇ ਨਹੀਂ, ਅਜੇ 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 ਨਹੀਂ।
ਮੁਲਾਜ਼ਮ ਆਏ?
ਹਾਂ, ਮੈਨੂੰ ਨਹੀਂ ਲੱਭਿਆ ਇਹ ਵਿਚਾਰੇ।
ਗੋਤੇਖੋਰ ਦੀ ਜ਼ਰੂਰਤ ਹੈ ਜੀ, ਮੰਗਾ ਦਿਓ ਜੀ।
ਹਾਂ, ਹਾਂ।